ਜੈ ਸ਼੍ਰੀ ਰਾਮ ਜੀ, ਮੈਂ ਦਰਸ਼ਨ ਰਾਣਾ, ਸੰਯੁਕਤ ਗਊ ਰਕਸ਼ਾ ਦਲ ਪ੍ਰਵਕਤਾ। ਅੱਜ ਲੁ- ਜਿਹੜਾ ਇਹ ਘਟਨਾ ਦੀ ਗੱਲ ਕਰਨ ਲੱਗੇ ਹਾਂ ਆਪਾਂ, ਫਗਵਾੜੇ ਤੋਂ ਗੁਰਾਇਆਂ ਦੇ ਵਿੱਚ ਵਿੱਚ ਵਿਚਾਲੇ ਇੱਕ ਪੈਂਦਾ ਜੋਤੀ ਢਾਬਾ, ਉਹਦੇ ਨਾਲ ਬੈਕ ਸਾਈਡ ਤੇ ਅੱਜ ਸਾਨੂੰ ਸੂਚਨਾ ਮਿਲੀ ਸੀ। ਅੰਦਰ ਜਦੋਂ ਰੇਡ ਕਰਾਈ ਗਈ, ਮਤਲਬ ਨਾ ਇੱਕ ਗਾਂ ਦਾ ਨਹੀਂ, ਲੱਖਾਂ ਗਊਆਂ ਦਾ ਇੱਥੇ ਬੀਫ ਮਿਲਿਆ ਵੱਢ ਕੇ, ਜਿਨ੍ਹਾਂ ਨੂੰ ਵੱਢ ਕੁੱਟ ਕੇ ਇੱਥੇ ਜਮ੍ਹਾਂ ਕਰਦੇ ਆ। ਫਰੀਜ਼ਰ ਬਕਾਇਦਾ ਬਣਾਇਆ ਗਿਆ ਹੈ ਔਰ ਫਰੀਜ਼ਰ 'ਚ ਇਸਤੇਮਾਲ ਕਰਕੇ ਇਹ ਗਾਵਾਂ ਨੂੰ export ਕਰਦੇ ਆ।
Ice room, ice
ਆਈਸ ਬਾਕਸ ਹੈ।
ਆਈਸ ਰੂਮ.
ਇਹਦੇ 'ਚ ਸੱਤ ਬੰਦੇ ਫੜੇ ਗਏ ਆ ਮੌਕੇ ਤੇ ਔਰ ਪੰਜ ਸੱਤ ਬੰਦੇ ਭੱਜ ਗਏ ਆ। ਇਹਦਾ ਜਿਹੜਾ ਕੰਮ ਹੈ ਅੱਜ ਤੋਂ ਨਹੀਂ ਚੱਲਦਾ ਰਿਹਾ, ਪਿਛਲੇ ਲਗਾਤਾਰ ਤਿੰਨ ਚਾਰ ਸਾਲਾਂ ਤੋਂ ਇਹ ਕੰਮ ਕਰਦਾ ਆ ਰਹੇ ਆ ਇਹ ਲੋਕ। ਇੱਦਾਂ ਦਾ ਕਾਫੀ ਸਰਗਨਾ ਜਿਹੜੇ ਹੈਗੇ ਆ। ਕੋਈ ਲੋਕ ਕੀ ਕਰਦੇ ਸੀ, ਪਹਿਲਾਂ ਗਊਆਂ ਲੋਡ ਕਰਕੇ ਭੇਜਦੇ ਹੁੰਦੇ ਸੀ। ਇਹਨਾਂ ਨੇ ਦੇਖਿਆ ਵੀ ਰਸਤੇ 'ਚ ਸਾਡੀ ਗਊਆਂ ਫੜ ਲੈਂਦੇ ਆ ਤੇ ਪਰਚੇ ਦਰਜ ਹੁੰਦੇ ਆ। ਇਹਨਾਂ ਸਿਸਟਮ ਹੀ ਚੇਂਜ ਕਰਤਾ। ਇਹਨਾਂ ਨੇ ਕੀ ਕੀਤਾ, ਗਊਆਂ ਨੂੰ ਇੱਥੇ ਹੀ ਵੱਢ ਕੇ ਉਦੋਂ ਬਾਅਦ ਫਰੀਜ਼ਰ 'ਚ ਲਾ ਕੇ ਬੀਫ ਬਣਾ ਕੇ ਇਹ ਲੋਕ ਐਕਸਪੋਰਟ ਕਰਦੇ ਆ, ਤਾਂ ਕਿ ਇਹਨਾਂ ਦਾ ਜਿਹੜਾ ਇਹ ਕੰਮ ਹੈ ਉਹਨੂੰ ਕੋਈ ਫੜਿਆ ਜਾ ਕੇ। ਔਰ ਇਹਦੇ ਜਿਹੜੇ ਬੰਦੇ ਫੜੇ ਗਏ ਆ, ਬੜੀ ਸੋਚਣ ਵਾਲੀ ਗੱਲ ਹੈ, ਉਹ ਰੋਹਿੰਗੀਆ ਮੁਸਲਮਾਨ ਹੈ। ਕਿੱਦਾਂ ਇੱਥੇ ਪਹੁੰਚੇ ਹੈ, ਕਿੱਦਾਂ ਉਹਨਾਂ ਦੇ ਆਧਾਰ ਕਾਰਡ ਬਣ ਜਾਂਦੇ ਹੈ? ਅਸੀਂ ਪਿਛਲੇ ਲਗਾਤਾਰ ਛੇ ਮਹੀਨੇ ਤੋਂ ਇਹਨਾਂ ਦੀ ਰੈਕੀ ਕਰਦੇ ਆ ਰਹੇ ਸੀ ਵੀ ਕਿਸੇ ਤਰੀਕੇ ਸਾਨੂੰ ਕੋਈ ਜਾਣਕਾਰੀ ਮਿਲੇ ਤੇ ਅਸੀਂ ਇਹਨਾਂ ਦੇ ਸਕੰਜਾ ਕਸੀਏ। ਅਸੀਂ ਕਈ ਲੀਡਰਾਂ ਨੂੰ, ਕਈ ਨੇਤਾ ਲੋਕਾਂ ਦੇ ਕੋਲ ਵੀ ਅਸੀਂ ਗੁਹਾਰ ਲਗਾਈ ਵੀ ਸਾਡਾ ਸਹਿਯੋਗ ਕਰੋ, ਕਿਉਂਕਿ ਕਿਸੇ ਵੀ ਕੰਮ ਨੂੰ ਇੱਥੇ ਸਰਗਨਾ ਬਹੁਤ ਵੱਡਾ, ਇਹ ਛੋਟਾ ਕੰਮ ਨਹੀਂ ਹੈ, ਬਹੁਤ ਵੱਡਾ ਸਰਗਨਾ। ਲੀਡਰਾਂ ਨੂੰ ਵੀ ਗੁਹਾਰ ਲਗਾਈ ਵੀ ਸਾਡੀ ਮਦਦ ਕੀਤੀ ਜਾਵੇ ਤੇ ਇੱਥੇ ਰੇਡ ਕਰਾਈ ਜਾਵੇ।
ਸਰ, ਕਿੰਨੀ ਕੁਆਂਟੀਟੀ ਫੜ ਹੋਈ ਹੈ?
ਅਗਰ ਕੁਆਂਟੀਟੀ ਦੀ ਗੱਲ ਕਰੀਏ, ਇਸ ਟਾਈਮ ਪੁਲਿਸ ਪ੍ਰਸ਼ਾਸਨ ਮੌਕੇ ਤੇ ਹੈ, ਉਹ ਹੋਊਗਾ, ਪਰ ਜੇ ਗੱਲ ਕਰੀਏ ਟਨਾਂ ਦੇ ਹਿਸਾਬ ਦੇ ਨਾਲ, ਮੈਂ ਜੀ ਕਿਲੋ ਦੋ ਕਿਲੋ ਦੀ ਗੱਲ ਨਹੀਂ ਹੈ, ਬਕਾਇਦਾ ਕੰਡਾ ਰੱਖਿਆ ਗਿਆ ਅੰਦਰ, ਕੰਡੇ ਦੇ ਵਿੱਚ ਤੋਲ ਕੇ ਇਹ ਲੋਕ ਬੀਫ ਐਕਸਪੋਰਟ ਕਰਦੇ ਆ।
Ice room ਹੈ, ਆਈਸ ਰੂਮ ਹੈ।
ਜਿਹਨੂੰ ਵੱਢਣ ਵਾਸਤੇ ਉਹਦੇ ਹਥਿਆਰ ਵੀ ਉਹਨਾਂ ਮਿਲੇ ਆ। ਸੱਤ ਬੰਦੇ ਇੱਥੇ ਆ ਜੀ, ਬਾਕੀ ਬੰਦੇ ਭੱਜ ਗਏ ਆ। ਉਹ ਡੇਲੀ ਇੱਥੇ ਇੱਕ ਨਹੀਂ, ਤਿੰਨ ਗੱਡੀਆਂ ਦੇ ਕਰੀਬ ਡੇਲੀ ਆਉਂਦੀ ਇੱਥੋਂ। ਇਹਦੇ ਚ ਕੌਣ-ਕੌਣ ਲੋਕ ਸ਼ਾਮਿਲ ਹੈ, ਇੱਕ ਜਾਂਚ ਦਾ ਵਿਸ਼ਾ ਹੈ, ਕਿਉਂਕਿ ਕਿਸੇ ਦੇ ਐਡਾ ਬੜਾ ਤੁਸੀਂ ਦੇਖ ਲਓ, ਬਹੁਤ ਵੱਡਾ ਬਾਹਰ ਲਿਖ ਕੇ ਲਾਇਆ ਜੀ ਵੈਸ਼ਨੋ ਢਾਬਾ, ਜੋਤੀ ਵੈਸ਼ਨੋ ਢਾਬਾ।
ਜੋਤੀ।
ਲੋਕਾਂ ਨੂੰ ਇੱਥੇ ਲੋਕ ਵੈਸ਼ਨੋ ਸਮਝ ਕੇ ਰੋਟੀ ਖਾਣ ਵਾਸਤੇ ਆਉਂਦੇ ਆ, ਪਰ ਉਸ ਬੰਦੇ ਦੀ ਮਿਲੀ ਭਗਤ ਹੈ ਬਹੁਤ ਵੱਡੀ, ਉਹਦੇ ਅੰਦਰ ਵੀ ਹੋ ਸਕਦਾ ਬੀਫ ਮਿਲੇ, ਕਿਉਂਕਿ ਇਹ ਲੋਕ ਕੀ ਕਰਦੇ ਆ ਜੇ ਇੱਦਾਂ ਦੇ ਬੰਦੇ ਨੂੰ, ਉਹਨੂੰ ਕੀ ਪਤਾ ਨਹੀਂ ਹੈ।
ਕੁਆਟਰ ਬਣੇ ਹੋਏ ਨੇ ਬੰਦੇ ਦੇ,
ਸਾਨੂੰ ਐਡੀ ਦੂਰੋਂ ਲੁਧਿਆਣੇ ਤੋਂ ਆ ਕੇ ਆ ਫਗਵਾੜੇ ਦੀ ਵੀ ਪਰਸਨ ਹੈ, ਆ ਹਰ ਪੂਰੇ ਪੰਜਾਬ ਤੋਂ ਇੱਥੇ ਟੀਮਾਂ ਪਹੁੰਚੀ ਹੈ। ਜਦੋਂ ਬੰਦਿਆਂ ਨੂੰ ਇੱਥੇ ਪਤਾ ਲੱਗਿਆ ਕਰੋਨਾ ਆਂਦਾ ਹੈ, ਆਪਾਂ ਇੱਕ ਜਦੋਂ ਪੱਠੇ ਪਾਉਣ ਜਾਂਦੇ ਆ, ਗਊਸ਼ਾਲਾ ਜਾਂਦੇ ਆ, ਆਪਾਂ ਕਹਿੰਦੇ ਜੀ ਪੌਣ ਕੱਟ ਲਿਆ, ਗਊ ਮਾਤਾ ਨੂੰ ਚਾਰਾ ਪਾਤਾ, ਤੇ ਇੱਥੇ ਤਾਂ ਲੱਖਾਂ ਗਊਆਂ ਵੱਢਤੀਆਂ ਇਹਨਾਂ ਨੇ।
ਉਹ ਵੀ ਸਾਡੇ ਪੰਜਾਬ 'ਚ ਜੀ।
ਜਿੰਦਾ ਵੀ ਗਊ ਮਾਤਾ ਜਿਹੜਾ ਬਰਾਮਦ?
ਜਿੰਦਾ ਜਿੰਦਾ ਅਸੀਂ ਉਸ ਜਗ੍ਹਾ ਤੇ ਹੁਣ ਪੁਲਿਸ ਪ੍ਰਸ਼ਾਸਨ ਰੇਡ ਕਰਾਉਣ ਚੱਲੀ ਹੈ ਮੌਕੇ ਤੇ, ਹੋ ਸਕਦਾ ਉੱਥੇ ਵੀ ਬੰਦੇ ਫੜੇ ਜਾਣ, ਕਿਉਂਕਿ ਜਿੱਥੇ ਕਟਾਈ ਹੁੰਦੀ ਹੈ, ਕੱਟ ਕੇ ਲੈ ਕੇ ਇੱਥੇ ਆਉਂਦੇ ਆ, ਹੋ ਸਕਦਾ ਉੱਥੇ ਜਿੰਦੀ ਗਾਵਾਂ ਵੀ ਮਿਲ ਜਾਣ।
ਜਿਹੜਾ ਓਨਰ ਆ, ਉਹ ਓਨਰ ਦਾ ਕੀ ਨਾਮ ਆ ਤੇ ਓਨਰ ਕਿੱਥੇ ਮੌਜੂਦ ਸੀਗਾ ਜੀ ਮੌਕੇ?
ਭੱਜ ਗਿਆ ਢਾਬੇ।
ਓਨਰ ਭੱਜ ਗਿਆ ਮੌਕੇ ਤੇ, ਢਾਬੇ ਦਾ ਮਾਲਕ ਵੀ ਭੱਜ ਗਿਆ। ਢਾਬੇ ਦੇ ਮਾਲਕ ਨੇ ਤਾਂ ਬਲਕਿ ਅਗਰ ਉਹ ਸ਼ਾਮਿਲ ਨਹੀਂ ਤਾਂ ਉਹਨੂੰ ਸਹਿਯੋਗ ਕਰਨਾ ਚਾਹੀਦਾ, ਉਹਨੇ ਲੋਕ ਲਾਤੇ ਪਿੱਛੇ, ਗੇਟ ਲੋਕ ਲਾਤੇ।
ਕਿਉਂਕਿ ਇਹਦੇ 'ਚ ਮਿਲੀ ਭਗਤ ਹੈ, ਬਹੁਤ ਵੱਡੀ ਮਿਲੀ ਭਗਤ ਹੈ। ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈ, ਆ ਕੇ ਇੱਕ ਕੋਲ ਤੇ ਇੱਥੇ ਪਹੁੰਚੇ, ਮੌਕੇ ਤੇ ਆ ਕੇ ਰੇਡ ਕਰਾਈ ਹੈ। ਮੈਡਮ ਐਸਐਚਓ ਸਾਹਿਬ ਦਾ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਮੌਕੇ ਤੇ ਆ ਕੇ ਸਾਡੇ ਨਾਲ ਸਹਿਯੋਗ ਕੀਤਾ। ਬੜਾ ਪੀਸਫੁਲੀ ਉਹਨਾਂ ਨੇ ਬੰਦੇ ਅਰੈਸਟ ਕੀਤੇ ਹੈ। ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ, ਜਿੱਦਾਂ ਕਿ ਅਧਿਕਾਰੀਆਂ ਨੇ ਕੰਮ ਇੱਥੇ ਕੀਤਾ, ਕਾਨੂੰਨ ਵੀ ਆਪਣਾ ਕੰਮ ਉਸੇ ਹੀ ਤਕਨੀਕ ਨਾਲ ਕਰੇ। ਇਹ ਬੰਦਿਆਂ ਨੂੰ ਇਹ ਨਹੀਂ ਕਿ ਅੱਜ ਫੜੇ ਜਾਣ ਤੇ ਮੁੜ ਕੇ ਜ਼ਮਾਨਤਾਂ ਹੋ ਜਾਣ। ਇਹਨਾਂ ਦੀ ਸਜ਼ਾ ਹੀ ਇਦਾਂ ਦੀ ਹੋਣੀ ਚਾਹੀਦੀ ਹੈ ਕਿ ਇਹ ਕੰਮ ਕਰਨ ਤੋਂ ਪਹਿਲਾਂ ਲੱਖ ਵਾਰੀ ਸੋਚਣ ਪਹਿਲਾਂ ਕਿ ਅਸੀਂ ਕਿਹੜਾ ਗੰਦਾ ਕੰਮ ਕਰਨ ਲੱਗੇ ਹਾਂ।
ਜੇ ਆਪਾਂ ਆਧਾਰ ਕਾਰਡਾਂ ਦੀ ਗੱਲ ਕਰਦੇ ਹਾਂ, ਤੁਸੀਂ ਦੱਸ ਰਹੇ ਕਿ ਮੁਸਲਿਮ ਭਾਈਚਾਰਾ ਆ, ਤੇ ਉਹਨਾਂ ਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਪਏ ਆ?
ਪਹਿਲੀ ਗੱਲ ਤਾਂ ਮੈਂ ਤੁਹਾਡੀ ਇਸ ਗੱਲ ਨੂੰ ਹੀ ਟੋਕੂੰਗਾ, ਭਾਈਚਾਰਾ ਨਹੀਂ, ਭਾਈਚਾਰਾ ਨਹੀਂ ਹੈ।
ਹਾਂਜੀ, ਸਾਈਨ।
ਇਹ ਲੋਕ ਸਾਨੂੰ ਭਾਈ ਨਹੀਂ ਸਮਝਦੇ। ਆਪਾਂ ਤਾਂ ਕਹਿੰਦੇ ਭਾਈਚਾਰਾ, ਸਾਨੂੰ ਚਾਰਾ ਹੀ ਸਮਝਦੇ ਸਿਰਫ। ਭਾਈ ਲਫ਼ਜ਼ ਤਾਂ ਇਹਨਾਂ ਦੀ ਜ਼ੁਬਾਨ ਤੇ ਹੈ ਨਹੀਂ, ਕਿਉਂਕਿ ਜਿਨ੍ਹਾਂ ਨੇ ਸਾਡੀ ਗਊ ਮਾਤਾ ਹੀ ਵੱਢਤੀ, ਉਹਨਾਂ ਵਾਸਤੇ ਕਾਹਦੇ ਭਰਾ ਰਹਿ ਗਏ ਅਸੀਂ? ਸਮਾਜ ਦੇ ਵਿੱਚ ਸਾਡੇ ਲਈ ਸਾਡੇ ਧਰਮ ਇੱਕੋ ਹੀ ਬਰਾਬਰ ਹੈ, ਅਸੀਂ ਸਤਿਕਾਰ ਕਰਦੇ ਹਾਂ ਸਾਰਾ, ਪਰ ਜਿਹੜੇ ਇਦਾਂ ਦੇ ਲੋਕ ਹੈ ਭਾਈਚਾਰੇ ਦੇ ਨਾਂ ਤੇ ਸਾਨੂੰ ਹੀ ਚਾਰਾ ਬਣਾ ਕੇ ਇਸਤੇਮਾਲ ਕਰਦੇ ਆ, ਇਦਾਂ ਦੇ ਲੋਕਾਂ ਤੇ ਖਾਸ ਕਾਰਵਾਈ ਹੋਣੀ ਚਾਹੀਦੀ ਹੈ। ਔਰ ਮੈਂ ਤੁਹਾਡੇ ਚੈਨਲ ਦੇ ਰਾਹੀਂ ਇੱਕ ਗੱਲ ਹੋਰ ਅੱਜ ਕਰਨ ਲੱਗਿਆ, ਇੱਦਾਂ ਦੇ ਪੰਜਾਬ 'ਚ ਚੌਦਾਂ ਹੋਰ ਚੱਲਦੇ ਆ, ਪੰਦਰਾਂ ਚੱਲਦੇ ਸੀ, ਜਿਹੜੀ ਇਨਫੋਰਮੇਸ਼ਨ ਸਾਡੀ ਹੈ, ਚੌਦਾਂ ਹੋਰ ਹੈ ਜਿਨ੍ਹਾਂ ਤੇ ਜਲਦ ਹੀ ਖੁਲਾਸਾ ਹੋਵਾਂਗੇ। ਅੱਜ ਚੌਦਾਂ ਵੀ ਫੜਾਂਗੇ, ਅੱਜ ਇੱਕ ਫੜਿਆ ਗਿਆ, ਇੱਦਾਂ ਦੇ ਪੰਦਰਾਂ ਇੱਥੇ ਪੰਜਾਬ ਦੇ ਵਿੱਚ ਹੀ ਬੁੱਚੜਖਾਨੇ ਚੱਲ ਰਹੇ ਆ। ਮੈਂ ਕੋਈ ਹਵਾ 'ਚ ਗੱਲ ਨਹੀਂ ਕਰੂੰਗਾ, ਵਿਦ ਸਬੂਤ ਗੱਲ ਕਰਦਾ ਪਿਆ। ਔਰ ਇਹਦੇ 'ਚ ਬਹੁਤ ਲੋਕ ਮਿਲੇ ਹੋਏ ਆ, ਅਸੀਂ ਉਹਨਾਂ ਦੇ ਵੀ ਪਰਦਾ ਫਾਸ਼ ਕਰਾਂਗੇ। ਔਰ ਭਗਵੰਤ ਮਾਨ ਸਾਹਿਬ ਸਰਕਾਰ ਤੋਂ ਅਸੀਂ ਬੇਨਤੀ ਕਰਦੇ ਹਾਂ ਵੀ ਜਿੱਦਾਂ ਨਸ਼ੇ ਨੂੰ ਠੱਲ ਪਾਉਣ ਵਾਸਤੇ ਇਹ ਯੁੱਧ ਜਾਰੀ ਕੀਤਾ ਹੈ, ਵੀ ਇੱਕ ਯੁੱਧ ਇਦਾਂ ਦਾ ਵੀ ਜਾਰੀ ਕੀਤਾ ਜਾਵੇ। ਜਿਹੜਾ ਦਰਿਆ ਨਾ, ਇਹ ਜਿਹੜੀ ਤੁਸੀਂ ਦੇਖੋ ਅੱਜ ਕੱਲ੍ਹ ਹਰ ਚੀਜ਼ 'ਚ ਨਕਲੀ, ਪਨੀਰ ਨਕਲੀ, ਦੁੱਧ ਨਕਲੀ, ਉਹਦਾ ਕਾਰਨ ਕੀ ਹੈ? ਗਾਂ ਤਾਂ ਬਚੀ ਨਹੀਂ, ਗਾਂ ਤਾਂ ਬਚੀ ਨਹੀਂ ਹੈ, ਕਿਉਂਕਿ ਵੱਢੀ ਜਾ ਰਹੀ ਹੈ ਦਿਨ ਰਾਤ।
ਕਰੋਨਾ 'ਚ ਕਿਸੇ ਨੇ ਦੁੱਧ ਨਹੀਂ ਡੋਲਿਆ।
ਇਸ ਕਰਕੇ ਅਸੀਂ ਸਰਕਾਰਾਂ ਤੋਂ ਵੀ ਬੇਨਤੀ ਕਰਦੇ ਹਾਂ ਵੀ ਕਾਨੂੰਨ ਇਦਾਂ ਦਾ ਬਣੇ ਜਿਹਦੇ ਕਰਕੇ ਕਿ ਇਹ ਲੋਕਾਂ ਨੂੰ ਡਰ ਪੈਦਾ ਹੋਵੇ। ਬਾਕੀ ਮੇਰੇ ਸਹਿਯੋਗੀਆਂ ਨਾਲ ਉਹ ਦੱਸਣਗੇ ਕੁਝ ਗੱਲਾਂ ਵੀ ਜਿਹੜਾ ਇਹ ਚੀਜ਼ਾਂ ਵੀ, ਕਿਉਂਕਿ ਇਹ ਸਾਰੇ ਇੱਥੇ ਇੱਕ ਨਹੀਂ ਹੈ। ਆ ਮੇਰੇ ਵੀਰ, ਤੁਸੀਂ ਥੋੜਾ ਕੈਮਰਾ ਘੁਮਾਓਗੇ, ਦੇਖ ਸਕਦੇ ਹੋ ਇੱਥੇ ਸਾਰੇ ਲੋਕ ਆਪਣੇ ਨਾਲ ਜੁੜੇ ਹੋਏ ਆ। ਇੱਥੇ ਜਿਹੜੇ ਸੰਗਠਨ ਆਏ ਆ, ਗਊ ਰਕਸ਼ਾ ਦਲ, ਸ਼ਿਵ ਸੈਨਾ, ਹੋਰ ਬੰਦੇ ਸਾਰੇ ਇੱਥੇ ਮੌਕੇ ਤੇ ਆਏ ਆ, ਕਿਉਂਕਿ ਜਿਨ੍ਹਾਂ 'ਚ ਦਰਦ ਹੈ, ਜਿਸ ਬੰਦਾ ਇਸ ਦਰਦ ਨੂੰ ਸਮਝਦਾ, ਉਹ ਰੋਟੀ ਪਾਣੀ ਛੱਡ ਕੇ ਭੱਜਿਆ ਆ ਰਿਹਾ ਇਸ ਟਾਈਮ ਕਿ ਐਡਾ ਮਾੜਾ ਕੰਮ ਚੱਲਦਾ ਪਿਆ ਪੰਜਾਬ 'ਚ। ਗੁਰੂਆਂ ਦੀ ਧਰਤੀ ਹੈ, ਗੁਰੂਆਂ ਫਕੀਰਾਂ ਦੀ ਧਰਤੀ ਹੈ, ਜਿੱਥੇ ਹਰ ਟਾਈਮ ਲੰਗਰ ਲੱਗਦੀਆਂ, ਛਬੀਲਾਂ ਲੱਗਦੀਆਂ, ਉਸ ਜਗ੍ਹਾ ਤੇ ਇੱਦਾਂ ਦੇ ਕੰਮ ਚੱਲਦੇ ਆ।
ਉਹ ਵੀ ਮੇਨ ਰੋਡ ਤੇ
ਇੱਕ ਪਾਸੇ ਛਬੀਲ ਲੱਗੀ ਹੁੰਦੀ ਆ, ਅੰਦਰ ਬਹਿ ਕੇ ਇਹ ਲੋਕ ਬਲੱਡ ਬਹਾਉਂਦੇ ਪਏ ਆ, ਖੂਨ ਵਹਾ ਰਹੇ ਆ ਗਊ ਮਾਤਾ ਦਾ।
ਵੱਡਾ ਸਵਾਲ ਤਾਂ ਇਹ ਦੇਖਿਆ ਜਾ ਰਿਹਾ ਕਿ ਜਿਹੜਾ ਇੱਕ ਵੈਸ਼ਨੋ ਢਾਬੇ ਦਾ ਨਾਂ ਦਿੱਤਾ ਜਾ ਰਿਹਾ, ਪਰ ਉੱਥੇ ਤੁਸੀਂ ਦੇਖਦੇ ਪਏ ਆ ਕਿ ਜਿਹੜਾ ਗਊ ਮਾਤਾ ਨੂੰ ਕੱਟਿਆ ਜਾ ਰਿਹਾ, ਬੀਫ ਬਣਾਇਆ ਜਾ ਰਿਹਾ ਆ, ਉਸ ਨੂੰ ਤੁਸੀਂ ਫਿਰ ਕਿਸ ਨਜ਼ਰ ਨਾਲ ਦੇਖਦੇ ਪਏ ਜਿਹੜਾ ਬਾਹਰ ਸਾਈਨ ਬੋਰਡ ਤੇ ਵੈਸ਼ਨੋ ਢਾਬਾ ਲਿਖਿਆ ਜਾਂਦਾ ਪਿਆ?
ਸਭ ਤੋਂ ਪਹਿਲਾਂ ਸਾਡੀ ਕੋਈ ਮੰਗ ਹੈ, ਜਿਹੜੇ ਇਹ ਕਹਿੰਦੇ ਨਾ ਤਸਕਰ ਜਿਹੜੇ ਬੁੱਚੜ ਫੜੇ ਆ, ਇਹਨਾਂ ਤੋਂ ਜ਼ਿਆਦਾ ਬੁੱਚੜ ਹੈ ਨਾ ਤਸਕਰ ਇਹ ਲੋਕ ਹੈ, ਜਿਹੜੇ ਨਾ ਇਹ ਚੋਲਾ ਪਾ ਕੇ, ਧਾਰਮਿਕ ਚੋਲਾ ਪਾ ਕੇ ਉਹਦੀ ਆੜ 'ਚ ਬਾਹਰ ਲਿਖਿਆ ਵੈਸ਼ਨੋ ਢਾਬਾ ਤੇ ਅੰਦਰ ਗੰਦੇ ਕੰਮ ਕਰਦੇ ਆ।
ਜੋਤੀ ਵੈਸ਼ਨ। ਜੋਤੀ ਵੈਸ਼ਨੋ ਢਾਬਾ।
ਤੁਸੀਂ ਦੇਖਦੇ ਹੋ ਬਾਹਰ ਲਿਖਿਆ ਜੋਤੀ ਵੈਸ਼ਨੋ ਢਾਬਾ, ਇਦਾਂ ਦੇ ਕੰਮ ਕਰਦੇ ਆ ਲੋਕ।
ਮੇਨ ਹਾਈਵੇ ਤੇ।
ਜੇ ਕਹਿੰਦੇ ਵੀ ਉਹ ਨਹੀਂ ਇਸਤੇਮਾਲ ਕਰਦਾ, ਉਹਦੀ ਜਗ੍ਹਾ ਹੈ, ਕਿੱਦਾਂ ਦੇਤੀ ਉਹਨਾਂ ਨੂੰ? ਉਹਨੂੰ ਕਿਹੜਾ ਪਤਾ ਨਹੀਂ ਹੈ। ਡੇਲੀ ਗੱਡੀ ਜਾਂਦੀ ਹੈ, ਤਿੰਨ ਗੱਡੀ ਇੱਥੇ ਆਉਂਦੀ ਹੈ, ਵੱਢੇ ਜਾਂਦੇ ਆ।
ਬੇਸਮੈਂਟ 'ਚ।
ਤੁਸੀਂ ਜਾ ਕੇ ਦੇਖੋਗੇ ਤਾਂ ਵੀਡੀਓ ਤੁਸੀਂ ਬਣਾਈ ਵੀ ਹੈ ਤੇ ਦੇਖਿਆ ਮੌਕੇ ਤੇ ਕਿੰਨਾ ਬੀਫ ਹੈ ਅੰਦਰ।
ਜੈ ਗਊ ਮਾਤਾ ਜੀ। ਅੱਜ ਸਾਨੂੰ ਪਤਾ ਲੱਗਾ, ਸਾਡੇ ਹੋਰ ਸੰਗਠਨ ਵੀ ਭਰਾ ਲੁਧਿਆਣਿਓਂ, ਚੰਡੀਗੜ੍ਹੋਂ ਸਾਰਿਆਂ ਨੂੰ ਇੱਥੇ ਪਹੁੰਚੇ ਆ। ਪਤਾ ਲੱਗਾ ਇੱਥੇ ਜੋਤੀ ਢਾਬੇ ਨਾਲ ਇੱਕ ਪੈਲਸ ਬੰਦ ਹੁੰਦਾ ਪਿਆ ਆ, ਉਹਦੇ ਵਿੱਚ ਗਊ ਮਾਸ ਦੀ ਪੂਰੀ ਫੈਕਟਰੀ ਚੱਲ ਰਹੀ ਆ, ਜਿਹਦੇ ਵਿੱਚ ਗਊਆਂ ਲਿਆ ਕੇ ਵੱਢ ਕੇ ਉਹਦਾ ਮਾਸ ਕਿਲੋ ਕਿਲੋ ਦੇ ਪੈਕਟ ਬਣਾ ਕੇ ਇਹ ਹੋਟਲਾਂ ਤੇ ਸਪਲਾਈ ਕਰਦੇ ਆ। ਔਰ ਜਿਹੜੇ ਰੋਹਿੰਗੀ ਮੁਸਲਮਾਨ ਸੱਤ ਫੜ ਹੋਏ ਆ, ਉਹ ਉਹ ਸਾਰੇ ਇਹ ਕੰਮ ਕਰਦੇ ਆ। ਇਹਨਾਂ ਦਾ ਜਿਹੜਾ ਮਾਸਟਰਮਾਈਂਡ ਮਾਲਕ ਆ, ਉਹ ਨੱਠ ਗਿਆ ਆ। ਔਰ ਸਾਨੂੰ ਪਤਾ ਲੱਗਾ ਵੀ ਜੋਤੀ ਢਾਬੇ ਵਾਲਾ ਜਿਹੜਾ ਇਹ ਮਾਲਕ ਆ, ਇਹੀ ਅੰਦਰ ਕੰਮ ਆਪਣੇ ਤੇ ਕਰਵਾ ਰਿਹਾ ਸਾਰਾ ਹਾ- ਪੈਲਸ ਦੇ ਵਿੱਚ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਜਿਹੜੇ ਸੱਤ ਬੰਦੇ ਫੜੇ ਆ, ਉਹਨਾਂ ਦੇ ਕੋਲੋਂ ਸਖਤੀ ਨਾਲ ਪੁੱਛਗਿੱਛ ਕਰਕੇ ਪੁੱਛਿਆ ਜਾਵੇ ਕਿੱਥੋਂ ਗਊਆਂ ਲਿਆਉਂਦੇ, ਕਿੱਥੇ ਕਿੱਥੇ ਸਪਲਾਈ ਕਰਦੇ ਆ, ਇਹਨਾਂ ਦੀ ਚੇਨ ਜਿਹੜੀ ਆ ਇਹ ਸਾਰੀ ਫੜੀ ਜਾਵੇ। ਔਰ ਪ੍ਰਸ਼ਾਸਨ ਨੂੰ ਕਹਿੰਦੇ ਇਹਦਾ ਮਾਲਕ ਵੀ ਇਹਨਾਂ ਦਾ ਫੜਿਆ ਜਾਵੇ, ਜੋਤੀ ਢਾਬੇ ਵਾਲਾ, ਜਿਹਨੇ ਕਿਰਾਏ ਤੇ ਮਕਾਨ ਦਿੱਤਾ ਹੈ, ਚਾਹੇ ਚਾਹੇ ਆਪ ਆਪ ਕਰਦਾ ਆ। ਅਗਰ ਪ੍ਰਸ਼ਾਸਨ ਨੇ ਇਹ ਮਾਲਕ ਨੂੰ ਨਾ ਫੜਿਆ ਤਾਂ ਅਸੀਂ ਕੱਲ ਤੋਂ ਬਾਜ਼ਾਰ ਦੇ ਵਿੱਚ ਸੰਘਰਸ਼ ਤੇਜ਼ ਕਰਾਂਗੇ ਔਰ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ।
ਹਿੰਦੂ ਧਰਮ ਨਾਲ ਜਿਹੜਾ ਖਿਲਵਾੜ ਹੋ ਰਿਹਾ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਸਾਰੇ ਇਹਦੇ ਬਾਰੇ?
ਇਹ ਬਹੁਤ ਮਾੜੀ ਗੱਲ ਆ ਜੀ। ਜਿਹੜੇ ਬਾਹਰਲੇ ਬੰਦੇ ਤਾਂ ਆ ਕੇ ਹਿੰਦੂ ਧਰਮ ਨਾਲ ਸਾਡੇ ਖਿਲਵਾੜ ਕਰਦੇ ਹੀ ਆ, ਰੋਹਿੰਗੀ ਮੁਸਲਮਾਨ ਜਾਂ ਹੋਰ ਜਿਹੜੇ ਵੀ, ਇਹ ਜਿਹੜੇ ਸਾਡੇ ਇੱਥੇ ਦੇ ਬੰਦੇ ਨਾਲ ਨਾਲ ਲੱਗ ਕੇ, ਸਾਡੇ ਇੱਥੇ ਦੇ ਬੰਦੇ ਨਾਲ ਲੱਗ ਕੇ ਉਹ ਕਰਨ ਲੱਗ ਪਏ, ਜਿਹੜਾ ਉਹ ਉਹ ਕਰਨ ਲੱਗ ਪਏ ਆ, ਉਹ ਜਿਹੜਾ ਕਰਦੇ ਆ ਖਰਾਬ। ਅਸੀਂ ਬਹੁਤ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਬੜੀ ਸਖਤੀ ਨਾਲ ਇਹਨੂੰ ਕੀਤਾ ਜਾਵੇ। ਜਿਹੜਾ ਹਿੰਦੂ ਧਰਮ ਨੂੰ ਬਦਨਾਮ ਕਰਦੇ ਆ, ਉਹਨਾਂ ਤੇ ਵੀ ਕਾਰਵਾਈ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਕਿਵੇਂ ਇਤਲਾਹ ਮਿਲੀ ਆ ਉਰੇ ਗਊ ਮਾਸ ਮਿਲ
ਸਾਨੂੰ ਜੀ ਇੱਥੇ ਪਤਾ ਲੱਗਾ ਸਾਡੇ ਸੰਗਠਨ ਦੇ ਬੰਦਿਆਂ ਤੋਂ ਹੀ ਵੀ ਏਦਾਂ ਦਾ ਹੋਈ ਆ। ਅਸੀਂ ਮੰਦਰ ਬੈਠੇ ਹੀ ਕਰਵਾ ਪ੍ਰਧਾਨ ਜੀ, ਮੈਂ, ਅਸੀਂ ਸਾਰੇ ਮੰਦਰ ਸੀ।
ਜਿਹੜਾ ਕੋਈ ਇਹਨਾਂ ਦੇ ਕਰਿੰਦਾ ਫੜਿਆ ਜਾਂ ਕਰਿੰਦੇ ਦੇ ਬੰਦੇ ਫੜੇ ਗਾ?
ਕਰਿੰਦੇ ਫੜੇ ਜੀ ਇਹਨਾਂ ਦੇ ਸੱਤ ਸੱਤ ਬੰਦੇ ਫੜੇ ਆ। ਉਹ ਰੋਹਿੰਗੀ ਮੁਸਲਮਾਨ ਸਾਰੇ ਦੱਸ ਰਹੇ ਆ।
ਜਿਹੜਾ ਮਾਗੀ ਮਾਲ ਆ, ਕਿੰਨੇ ਮਤਲਬ ਕਿ ਹੈਗਾ?
ਮਾਲ ਤਾਂ ਜੀ ਤੁਸੀਂ ਦੇਖੋ ਅੰਦਰ ਟੰਨਾ ਦੇ ਹਿਸਾਬ ਨਾਲ ਮਾਲ ਆ। ਫਰਿੱਜ ਵੱਡੇ ਵੱਡੇ ਫੀਜਰ ਲਾਏ ਹੋ ਆ, ਬਰਫ਼ ਦੀਆਂ ਢੇਰਾਂ ਲੱਗੇ ਆ।
ਇੱਕੋ ਹੀ ਢਾਬੇ ਨੂੰ ਮਤਲਬ ਸਪਲਾਈ ਹੁੰਦੀ ਹੈ ਜਾਂ ਹੋਰ ਵੀ?
ਨਹੀਂ ਨਹੀਂ, ਇਹ ਤਾਂ ਹੁਣ ਪੁਲਿਸ ਕਰੂਗੀ। ਕਾ- ਕਾਫੀ ਢਾਬੇ ਆ ਇਹਨਾਂ ਦੇ, ਤਿੰਨ ਚਾਰ ਢਾਬੇ ਦੇ ਇਹਨਾਂ ਦੇ ਹੀ ਆ। ਉਹਨਾਂ ਦੇ ਗਾਹਾਂ ਚਾਰ ਢਾਬਿਆਂ ਤੋਂ ਬਾਅਦ ਉਹ ਢਾਬਿਆਂ ਵਾਲੇ ਵੀ ਸਪਲਾਈ ਕਰਦੇ ਆ। ਇਹ ਗੱਡੀਆਂ ਜਿੱਥੋਂ ਲੱਦ ਲੱਦ ਕੇ ਬਾਹਰ ਸਪਲਾਈ ਕਰਦੇ ਆ, ਕਿਲੋ ਕਿਲੋ ਦੀਆਂ ਪੈਕਿੰਗਾਂ ਆ।
ਮੈਂ ਬਸ ਇੱਥੇ ਪਹੁੰਚਿਆ ਹਾਂ ਜੀ ਤੇ ਲੈਜ ਇੱਕ ਗਊ ਮਾਸ ਕਹਿ ਰਹੇ ਆ ਤੇ ਆਪਾਂ ਉਹ ਕੇਸ ਰਜਿਸਟਰ ਕਰਨ ਲੱਗੇ ਆ। ਵੈਟਰਨਰੀ ਜਿਹੜੇ ਡਾਕਟਰਸ ਆ, ਉਹਨਾਂ ਨਾਲ ਮੇਰੀ ਗੱਲ ਹੋ ਗਈ ਆ। ਉਹਨਾਂ ਨੇ ਟੀਮ ਆਪਣੀ ਜਿਹੜੀ ਆ ਨਿਯੁਕਤ ਕਰਤੀ ਆ। ਬਹੁਤ ਜਲਦੀ ਜਿਹੜੀ ਟੀਮ ਆ ਜਾਏਗੀ। ਉਸ ਤੋਂ ਬਾਅਦ ਕਾਰਵਾਈ ਜਿਹੜੀ ਫਿਲਹਾਲ ਅਸੀਂ ਰਜਿਸਟ੍ਰੇਸ਼ਨ ਜਿਹੜੀ ਆ ਉਹ ਬਿਆਨਾਂ ਦੇ ਆਧਾਰ ਤੇ ਕਰ ਰਹੇ ਆ।
ਸਰ, ਕਿੰਨੀ ਕੁ ਗਿਣਤੀ ਚ ਗਊ ਗਊ ਮਾਸ ਮਿਲਿਆ ਜੀ?
ਮੈਂ ਉਸੇ ਕਰਕੇ I am just reaching here, ਮੈਂ ਉੱਥੇ ਪਹੁੰਚਿਆ ਹੀ ਹਾਂ, ਠੀਕ ਹੈ ਜੀ। ਤੇ ਆਪਾਂ ਕੇਸ ਰਜਿਸਟਰ ਕਰਕੇ ਬਾਕੀ ਫਰਦਰ ਕਾਰਵਾਈ, ਵੈਟਰਨਰੀ ਡਾਕਟਰਸ ਦੀ ਟੀਮ ਆ ਰਹੀ ਆ, ਆਪਾਂ ਸਾਰਾ ਕੁਝ ਹੀ ਜਿਹੜਾ ਕਰਕੇ ਤੁਹਾਨੂੰ ਇਨ ਬਰੀਫ ਡਿਟੇਲਡ ਜਿਹੜਾ ਆ ਉਹ ਸਾਰੀ ਆਪਾਂ ਦੱਸ ਦਾਂਗੇ।
ਕੋਈ ਕਰਿੰਦੇ ਵਗੈਰਾ ਵੀ ਫੜੇ ਸਰ ਇਹਦੇ?
ਮੈਂ ਉਹੀ ਤੁਹਾਨੂੰ ਕਹਿ ਰਿਹਾ ਨਾ, ਮੈਂ ਡਿਟੇਲਡ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ। ਅਜੇ ਸਟਿਲ ਅਜੇ ਆਪਾਂ ਐਫ I R ਦਰਜ ਕਰ ਰਹੇ ਹਾਂ, ਉਸ ਤੋਂ ਬਾਅਦ ਫਰਦਰ ਦੱਸ ਦਾਂਗੇ।